ਸਿਰ 'ਚ ਸੱਟ ਆ, ਡਿੱਗਣ ਕਰਕੇ ਉਹਦੇ ਸੱਟ ਵੱਜੀ ਹੈ ਸਿਰ ਤੇ ਮੋਟਰਸਾਈਕਲ ਤੋਂ। ਸਪੈਸ਼ਲਿਸਟ ਹੈਗਾ? ਆਹ ਬੰਦਾ ਖੜਾ, 50,000 ਰੁਪਏ ਭਰਾ ਕੇ ਦਵਾਈ ਦਿੱਤੀ ਆ।
ਨਿੱਜੀ ਹਸਪਤਾਲ 'ਚ ਇੱਕ 31 ਸਾਲਾ ਨੌਜਵਾਨ ਦੀ ਮੌਤ ਹੋਣ ਤੋਂ ਬਾਅਦ ਮਾਹੌਲ ਉਸ ਸਮੇਂ ਗਰਮਾ ਗਿਆ, ਜਦੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਅੰਦਰ ਹੰਗਾਮਾ ਸ਼ੁਰੂ ਕਰ ਦਿੱਤਾ।
ਅਸੀਂ ਕੁਝ ਨਹੀਂ ਕਰਾਉਣਾ ਸੀ, ਹਸਪਤਾਲ ਸੀਜ਼ ਕਰਾ ਕੇ ਜਾਣਾ ਬਾਈ ਇੱਥੋਂ। ਸਾਡਾ ਬੰਦਾ
ਭਾਈ ਯਾਰ, ਜਮਾ ਸਿਰੇ ਦਾ ਠੱਗ ਹੈ, ਜਮਾ ਸਿਰੇ ਦਾ ਠੱਗ ਬੰਦਾ। ਅਸੀਂ 27 ਤਰੀਕ ਨੂੰ ਆ ਕੇ 28 ਨੂੰ ਪੈਰੀਂ ਹੱਥ ਲਾਏ ਵੀ ਸਾਡੇ ਮਰੀਜ਼ ਨੂੰ ਛੁੱਟੀ ਦੇ ਦਿਓ।
ਹੰਗਾਮਾ ਇੰਨਾ ਵਧਿਆ ਕਿ ਮੌਕੇ ਤੇ ਪੁਲਿਸ ਬੁਲਾਉਣੀ ਪਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਅਤੇ ਅੰਦਰ ਜੰਮ ਕੇ ਡਾਕਟਰਾਂ ਖਿਲਾਫ ਭੜਾਸ ਕੱਢੀ ਅਤੇ ਡਾਕਟਰਾਂ ਉੱਪਰ ਇਲਾਜ ਦੌਰਾਨ ਲਾਪਰਵਾਹੀ ਦੇ ਇਲਜ਼ਾਮ ਵੀ ਲਗਾਏ।
ਅਸੀਂ ਕੁਝ ਨਹੀਂ ਕਰਾਉਣਾ ਸੀ, ਹਸਪਤਾਲ ਸੀਜ਼ ਕਰਾ ਕੇ ਜਾਣਾ ਬਾਈ ਇੱਥੋਂ। ਸਾਡਾ ਬੰਦਾ
ਭਾਈ ਯਾਰ, ਜਮਾ ਸਿਰੇ ਦਾ ਠੱਗ ਹੈ, ਜਮਾ ਸਿਰੇ ਦਾ ਠੱਗ ਬੰਦਾ। ਅਸੀਂ 27 ਤਰੀਕ ਨੂੰ ਆ ਕੇ 28 ਨੂੰ ਪੈਰੀਂ ਹੱਥ ਲਾਏ ਵੀ ਸਾਡੇ ਮਰੀਜ਼ ਨੂੰ ਛੁੱਟੀ ਦੇ ਦਿਓ। ਸਾਡੀ ਇੱਕ ਨਹੀਂ ਮੰਗੀ। ਸਾਡੇ ਪਿੰਡੋਂ ਮੈਡੀਕਲ ਵਾਲਾ ਡਾਕਟਰ ਨਹੀਂ ਆਂਦਾ, ਉਹਨੂੰ ਕਹਿੰਦੇ ਵੀ ਚਾਹ ਪਿਉਣਾ।
ਬੰਦਾ ਸਹੀ ਹੈ।
ਸਾਰਾ ਘਰ ਲੁੱਟ ਕੇ ਖਾ ਗਿਆ, ਸਾਰਾ ਘਰ ਲੁੱਟ ਕੇ ਖਾ ਗਿਆ।
ਪੰਜਾਬ ਨਹੀਂ, ਅਸੀਂ ਧਰਨਾ ਲਾਵਾਂਗੇ ਜੀ।
ਤੇ ਹੰਗਾਮਾ ਬਠਿੰਡਾ ਦੇ ਨਿੱਜੀ ਹਸਪਤਾਲ ਬਾਹਰ ਹੋ ਰਿਹਾ ਹੈ, ਜਿੱਥੇ ਐਕਸੀਡੈਂਟ ਤੋਂ ਬਾਅਦ ਇੱਕ ਮਰੀਜ਼ ਨੂੰ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਇਲਾਜ ਦੌਰਾਨ ਉਸ ਦੀ ਜਾਨ ਚਲੀ ਗਈ। ਪਰਿਵਾਰ ਦਾ ਇਲਜ਼ਾਮ ਹੈ ਕਿ ਡਾਕਟਰਾਂ ਨੇ ਮਰੀਜ਼ ਦੀ ਦੇਖਭਾਲ ਨਹੀਂ ਕੀਤੀ, ਜਦਕਿ ਮਰੀਜ਼ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ, ਪਰ ਹਸਪਤਾਲ 'ਚ ਕੋਈ ਵੀ ਸਿਰ ਦਾ ਡਾਕਟਰ ਨਹੀਂ ਸੀ। ਪਰਿਵਾਰ ਮੁਤਾਬਕ ਉਹਨਾਂ ਨੇ ਮਰੀਜ਼ ਨੂੰ ਰੈਫਰ ਕਰਨ ਦੀ ਬੇਨਤੀ ਵੀ ਕੀਤੀ ਸੀ, ਪਰ ਡਾਕਟਰਾਂ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਉਹਨਾਂ ਕੋਲੋਂ ਹਜ਼ਾਰਾਂ ਰੁਪਏ ਬਿੱਲ ਵਸੂਲਦੇ ਰਹੇ।
ਉਹਦੀਆਂ ਵੀਡੀਓ ਕਢਾ ਲਿਓ। ਅਸੀਂ ਮਿੰਨਤਾਂ ਕਰੀਆਂ, ਉਹਦੇ ਪੈਰੀ ਹੱਥ ਲਾਇਆ ਵੀ ਸਾਡੇ ਬੰਦੇ ਨੂੰ ਛੁੱਟੀ ਦੇ ਦੇ, ਠੀਕ ਆ। ਇਹ ਸਿਰ 'ਚ ਸੱਟ ਆ ਸਾਡੇ ਬੰਦੇ ਦੇ, ਸਪੈਸ਼ਲਿਸਟ ਹੈਗਾ ਸਿਰ ਦਾ? ਇਹਨੇ ਜ਼ਿੰਮੇਵਾਰੀ ਲੈਤੀ ਸੀਗੀ। ਸਿਰ 'ਚ ਸੱਟ ਆ, ਡਿੱਗਣ ਕਰਕੇ ਉਹਦੇ ਸੱਟ ਵੱਜੀ ਹੈ ਸਿਰ ਤੇ ਮੋਟਰਸਾਈਕਲ ਤੋਂ। ਸਪੈਸ਼ਲਿਸਟ ਹੈਗਾ? ਆਹ ਬੰਦਾ ਖੜਾ, 50,000 ਰੁਪਏ ਭਰਾ ਕੇ ਦਵਾਈ ਦਿੱਤੀ ਆ। 50,000 ਰੁਪਏ ਭਰਾ ਕੇ
ਇਹਨਾਂ ਦਾ ਮਰੀਜ਼ ਤੋਂ ਪਹਿਲਾਂ ਬੋਲਦਾ ਨਹੀਂ ਸੀਗਾ।
ਦਵਾਈਆਂ ਤਾਂ ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ, ਪੈਸੇ ਜਮ੍ਹਾਂ ਕਰਾਓ, ਫੇਰ ਦਵਾਈਆਂ ਦੇ।
ਕੱਲ ਜਦੋਂ ਇਹਨਾਂ ਨੇ ਰੌਲਾ ਪਾ ਲਿਆ, ਅੱਜ ਬੋਲਣ ਲੱਗ ਗਿਆ।
ਮੈਂ ਫਿਰ ਆ ਕੇ ਪੈਸੇ ਦਿੱਤੇ ਆ, ਫੇਰ ਚੱਲਿਆ ਸਾਡਾ।
ਕੋਈ ਪਹਿਲਾਂ ਤੇ ਕੁਛ ਨਹੀਂ।
ਰੋਜ਼ ਦਾ 18,000 ਰੁਪਈਆ ਪਹਿਲੇ ਦਿਨ ਲੈ ਕੇ, 35 36,000 ਪਹਿਲੇ ਦਿਨ ਲੈ ਕੇ।
ਹੁਣ ਬਾਈ ਮਰੀਜ਼ ਮਰੀ ਜਾਂਦਾ, ਬੰਦੇ ਕੋਲੇ 50,000 ਰੁਪਏ ਨਾ ਹੋਵੇ ਨਾ
ਉਹੀ ਤਾਂ ਗੱਲ ਆ ਜੀ, ਸੋਚਣਾ ਚਾਹੀਦਾ ਇਹਨਾਂ ਨੂੰ ਵੀ ਡਾਕਟਰ ਸਾਹਿਬ
ਪਤਾ ਨਹੀਂ ਕਿੱਥੋਂ ਲਿਆਊ ਬੰਦਾ। ਉਹ ਆਪਦੀ ਧੀ ਵੇਚੂ, ਪੁੱਤ ਵੇਚੂ, ਫੇਰ 50।
ਮੰਨ ਲਾ ਜਿਹੜਾ ਕੋਈ ਸਿਰ ਦਾ ਅਸਲ ਡਾਕਟਰ ਆ, ਉਹ ਇੱਥੇ ਆਉਂਦਾਗਾ? ਕੱਲੇ ਕੰਪਾਊਂਡਰ ਨੇ ਇਹਨਾਂ ਦੇ, ਕੀ ਜਵਾਬ ਦੇਣਗੇ ਸਾਨੂੰ?
ਡਾਕਟਰ ਨਹੀਂ ਇੱਥੇ ਕਹਿੰਦੇ ਸਾਡੇ ਕੋਲੇ।
ਕਿੰਨਾ ਕੁ ਸਹੀ ਹੋ ਗਿਆ, ਪੁੱਛ ਸਕਦੇ ਹਾਂ ਆਪਾਂ, ਜਦੋਂ ਇਹਨਾਂ ਕੋਲੇ ਸਿਰ ਦਾ ਡਾਕਟਰ ਹੀ ਹੈ ਨਹੀਂ।
ਜਦੋਂ ਅਸੀਂ ਪੁੱਛਦੇ ਆ, ਕਹਿੰਦੇ ਬਾਹਰੋਂ ਡਾਕਟਰ ਸੱਦੇ ਹੋਏ ਆ, ਬਾਹਰੋਂ ਡਾਕਟਰ ਸੱਦੇ ਹੋਏ ਆ।
ਜਦਕਿ ਡਾਕਟਰਾਂ ਨੇ ਪਰਿਵਾਰ ਦੇ ਇਲਜ਼ਾਮਾਂ ਨੂੰ ਝੂਠਾ ਅਤੇ ਬੇਬੁਨਿਆਦ ਕਰਾਰ ਦਿੱਤਾ ਹੈ। ਡਾਕਟਰਾਂ ਮੁਤਾਬਕ ਮਰੀਜ਼ ਨੂੰ ਕਾਫੀ ਹੱਦ ਤੱਕ ਠੀਕ ਕਰ ਲਿਆ ਗਿਆ ਸੀ, ਪਰ ਅਚਾਨਕ ਮਰੀਜ਼ ਨੂੰ ਇੱਕ ਤੋਂ ਬਾਅਦ ਇੱਕ ਇਕੱਠੇ ਤਿੰਨ ਹਾਰਟ ਅਟੈਕ ਆਏ, ਜਿਸ ਕਾਰਨ ਉਸ ਦੀ ਜਾਨ ਚਲੀ ਗਈ।
Death of patient is always unfortunate. ਮਰੀਜ਼ ਨੂੰ ਅਸੀਂ ਐਮਰਜੈਂਸੀ 'ਚ ਅਟੈਂਡ ਕੀਤਾ ਸੀ ਤੇ ਸਰ, ਜਦੋਂ ਮਰੀਜ਼ ਆਇਆ ਸੀ ਉਦੋਂ ਮਤਲਬ ਵੈਰੀ ਸਿਕ ਸੀ, ਬੜਾ ਸੀਰੀਅਸ ਸੀ, ਸਿਰ ਦੀ ਸੱਟ ਸੀ, ਨਾਲ ਫੇਸ਼ੀਅਲ ਇੰਜਰੀ ਸੀ, ਸਾਰਾ ਕੁਝ। ਅਸੀਂ ਐਮਰਜੈਂਸੀ 'ਚ ਬੜੀ ਅੱਛੀ ਕੇਅਰ ਕੀਤੀ। ਉਦੋਂ within few minutes of admission patient ਨੂੰ ਪਹਿਲਾਂ ਹਾਰਟ ਅਟੈਕ ਹੋਇਆ। ਉਹ ਅਟੈਂਡੈਂਟਸ ਨੂੰ ਦਿਖਾਇਆ। ਇਹ ਪੋਸਟ ਸੀਪੀਆਰ ਪੇਸ਼ੈਂਟ ਸੀ। ਉੱਥੇ ਛਾਤੀ ਨੱਪ ਕੇ ਤੇ ਇੰਜੈਕਸ਼ਨਸ ਲਾ ਕੇ ਇਹਦਾ ਹਾਰਟ ਰੀਸਟਾਰਟ ਕੀਤਾ ਗਿਆ। ਹਾਰਟ ਬੰਦ ਪੈ ਗਿਆ ਸੀ। ਉਸ ਤੋਂ ਬਾਅਦ ਇਹਦਾ ਸੀਟੀ ਵਗੈਰਾ ਹੋਇਆ, ਉਹਦੇ ਵਿੱਚ ਬਲੀਡਿੰਗ ਸੀ। ਸਾਡੇ ਨਿਊਰੋ ਸਰਜਨ ਅਟੈਂਡ ਕਰ ਰਹੇ ਸੀ ਪੇਸ਼ੈਂਟ ਨੂੰ ਪ੍ਰੋਪਰਲੀ। ਨਿਊਰੋ ਸਰਜਨ ਨਾਲ ਇਹਨਾਂ ਦਾ ਵੀਡੀਓ ਕੰਸੈਂਟ ਵੀ ਹੈ, ਰਿਟਨ ਕੰਸੈਂਟ ਵੀ ਹੈ। ਨਿਊਰੋ ਸਰਜਨ ਨਾਲ ਮੀਟਿੰਗ ਵੀ ਇਹਨਾਂ ਦੀ ਹੁੰਦੀ ਰਹਿੰਦੀ ਹੈ, ਸਾਰਾ ਕੁਝ ਹੈ। ਐਂਡ ਲੇਕਿਨ ਅਨਫੋਰਚੂਨੇਟਲੀ ਮੈਂ ਕਹਿ ਰਿਹਾ ਵੀ ਇਹ ਪੇਸ਼ੈਂਟ ਅੱਜ ਐਕਸਪਾਇਰਡ। ਪੇਸ਼ੈਂਟ ਨੂੰ ਅੱਜ ਦੋ ਕਾਰਡੀਅਕ ਅਰੈਸਟ ਹੋਏ ਆ ਸਰ। ਸੈਕਿੰਡ ਟਾਈਮ ਅਸੀਂ ਰਿਵਾਈਵ ਕਰ ਲਿਆ ਸੀ। ਉਸ ਤੋਂ ਬਾਅਦ ਵੀ ਫੈਮਿਲੀ ਨੂੰ ਦਿਖਾਇਆ, ਉਹਦੇ ਵਿੱਚ ਡਾਕੂਮੈਂਟਡ ਹੈ, ਪੇਸ਼ੈਂਟ ਹੀ ਸਿੱਕ ਸੀ। ਜਿਹੜਾ ਰਿਪੀਟ ਸੀਟੀ ਹੋਇਆ, ਉਹਦੇ ਵਿੱਚ ਜਿਹੜੀਆਂ ਸੱਟ ਦੀਆਂ ਫਾਈਂਡਿੰਗ ਸੀ, ਉਹ ਇੰਪਰੂਵਮੈਂਟ ਵਾਲੇ ਪਾਸੇ ਸੀਗੀਆਂ। ਉਹ ਸੀਟੀ ਮਤਲਬ ਇਹਨਾਂ ਕੋਲੇ ਹੈ, ਫਿਲਮਸ ਵਗੈਰਾ ਇਹਨਾਂ ਨੇ ਰਿਕੁਐਸਟ ਕੀਤੀਆਂ ਸੈਕਿੰਡ ਓਪੀਨੀਅਨ ਲਈ, ਰਿਪੋਰਟ ਤੇ ਫਿਲਮਸ ਇਹਨਾਂ ਕੋਲੇ ਹੈ। ਸੋ ਮਤਲਬ ਅਨਫੋਰਚੂਨੇਟਲੀ ਪੇਸ਼ੈਂਟ ਨੂੰ ਸੈਕਿੰਡ ਕਾਰਡੀਅਕ ਅਰੈਸਟ ਹੋਇਆ, ਅਸੀਂ ਫੇਰ ਰਿਵਾਈਵ ਕੀਤਾ ਆਈਸੀਯੂ 'ਚ। ਫਿਰ ਉਸ ਤੋਂ ਤਕਰੀਬਨ 15 ਕੁ ਮਿੰਟ ਬਾਅਦ ਇੱਕ ਥਰਡ ਕਾਰਡੀਅਕ ਅਰੈਸਟ ਹੋਇਆ। ਉਦੋਂ ਅਸੀਂ ਟਰਾਈ ਕੀਤੀ, ਲੇਕਿਨ ਅਸੀਂ ਰਿਵਾਈਵ ਨਹੀਂ ਕਰ ਪਾਏ ਪੇਸ਼ੈਂਟ ਨੂੰ। ਸੈਕਿੰਡ ਕਾਰਡੀਅਕ ਅਰੈਸਟ ਤੋਂ ਬਾਅਦ ਵੀ ECG ਹੋਇਆ, ਉਹਦੇ 'ਚ ਵੀ ਡਾਕੂਮੈਂਟਡ ਹੈ। ਈਕੋ ਹੋਇਆ, ਉਹਦੇ 'ਚ ਡਾਕੂਮੈਂਟਡ ਹੈ ਵੀ ਮਤਲਬ ਪੇਸ਼ੈਂਟ ਦਾ ਜਿਹੜਾ ਹਾਰਟ ਸੀ, ਉਹ ਬੀਪੀ ਨਹੀਂ ਬਣਾ ਰਿਹਾ ਸੀ ਐਂਡ ਕਾਰਡੀਅਕ ਅਰੈਸਟ ਨਾਲ ਮਤਲਬ ਡੈਥ ਹੋਈ ਹੈ।
ਉਹਨਾਂ ਦਾ ਇਲਜ਼ਾਮ ਹੈ ਡਾਕਟਰ ਸਾਹਿਬ ਵੀ, ਉਹ ਕਹਿੰਦੇ ਡਾਕਟਰ ਸਾਹਿਬ ਫਿਜ਼ੀਸ਼ੀਅਨ ਹੈਗੇ ਤੇ ਨਿਊਰੋ ਸਰਜਰੀ ਦਾ ਮਾਮਲਾ ਹੈ, ਉਹ ਡਾਕਟਰ ਨੂੰ ਸਾਦੇ ਨਹੀਂ ਹੈਗੇ, ਆਪ ਹੀ ਇਲਾਜ ਕਰੀ ਜਾ ਰਹੇ ਆ।
ਨਹੀਂ ਸਰ, ਡਾਕਟਰ ਵਰੁਣ ਅਟੈਂਡ ਕਰ ਰਹੇ ਹੈ, ਵੀਡੀਓ ਕੰਸੈਂਟ।
ਹਾਲਾਂਕਿ ਕਹਿੰਦੇ ਨੇ ਕਿ ਜ਼ਿੰਦਗੀ ਅਤੇ ਮੌਤ ਤੇ ਕਿਸੇ ਦਾ ਵੀ ਜ਼ੋਰ ਨਹੀਂ, ਪਰ ਹੁਣ ਜਦੋਂ ਪਰਿਵਾਰ ਆਪਣੀ ਤਰ੍ਹਾਂ ਦੇ ਬਿਆਨ ਦੇ ਰਿਹਾ ਹੈ ਅਤੇ ਡਾਕਟਰ ਆਪਣੀ ਤਰ੍ਹਾਂ ਦੇ, ਤਾਂ ਇਸ ਮਾਮਲੇ ਦੀ ਜਾਂਚ ਜ਼ਰੂਰੀ ਬਣ ਜਾਂਦੀ ਹੈ। ਖੈਰ, ਇਸ ਹੰਗਾਮੇ ਦੌਰਾਨ ਪੁਲਿਸ ਟੀਮ ਮੌਕੇ ਤੇ ਪਹੁੰਚ ਚੁੱਕੀ ਸੀ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.